ਲੋਕਾਂ ਦਾ ਫਿਰ ਤਾਂ ਕੋਈ ਲੈ ਹੀ ਨਹੀਂ ਗਿਆ, ਫਿਰ ਤਾਂ ਬੀਬੀਆਂ ਜਵਾਕ ਜੰਮ ਜੰਮ ਕੇ ਗਾਂਹ ਜੰਮੀ ਜਾਣਗੀਆਂ, ਗਾਂਹ ਦੀ ਗਾਂਹ ਗਾਂਹ ਜੰਮੀ ਜਾਣਗੀਆਂ। ਸਾਡਾ ਤਾਂ ਕੋਈ ਫੈਸਲਾ ਹੋਇਆ ਨਹੀਂ, ਅਸੀਂ ਤਾਂ ਆਪਦੇ ਹਿਸਾਬ ਨਾਲ ਕਰਾਂਗੇ ਫੈਸਲਾ, ਆਪਦੇ ਆਪਦੇ ਕਾਨੂੰਨ ਮੁਤਾਬਕ ਚੱਲਾਂਗੇ ਹੁਣ।
ਲੜਕੀ ਹੈ ਲਿਬਰੇਸ਼ਨ ਚ ਜੋ ਤੁਹਾਨੂੰ ਦਿਖਾਇਆ, ਉਹ ਕਿੱਥੇ ਹੈਗੀ?
ਉਹ ਅੰਦਰ ਕਸਟਡੀ 'ਚ ਲਈ ਹੋਈ ਹੈ ਜੀ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ ਪੁਲਿਸ ਨੇ। ਅਸੀਂ ਤਾਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਵੀ 10 ਮਿੰਟ ਸਾਡੇ ਕੋਲੇ ਤਾਂ ਛੱਡੋ ਇਹਨੂੰ, ਅਸੀਂ ਪੁੱਛੀਏ।
ਹਾਂ ਬੀਬੀ ਜੀ, ਕਿਵੇਂ ਥਾਣੇ ਆਏ ਹੋ ਅੱਜ? ਦੇਖ ਸਕਦੇ ਹੋ ਵੀ ਚੌਂਕੀ ਕੌਰੀਆਂ ਪਹੁੰਚੇ ਨੇ ਬੀਬੀ ਸੁਖਦੀਪ ਕੌਰ ਜੀ ਖਾਲਸਾ। ਕੀ ਮਸਲਾ ਹੈ ਜੀ ਅੱਜ?
ਮਸਲਾ ਇਹ ਆ ਵੀਰ ਜੀ ਵੀ ਡੇਢ ਕੁ ਮਹੀਨਾ ਹੋ ਗਿਆ, ਇਹ ਵੀਰ ਦੀ ਪਤਨੀ ਆ ਜਿਹੜੀ ਆ, ਛੋਟਾ ਜਿਹਾ ਬੱਚਾ ਛੱਡ ਕੇ ਕਿਸੇ ਹੋਰ ਮੁੰਡੇ ਦੇ ਨਾਲ ਭੱਜਿਆ ਹੀ ਆ ਉਹ। ਤੇ ਇਸੇ ਸਬੰਧ ਦੇ ਵਿੱਚ ਅਸੀਂ ਥਾਣੇ ਆਏ ਆ ਤੇ ਉਹ ਕਹਿੰਦੇ ਵੀ ਇਹਨਾਂ ਨੂੰ ਕਾਨੂੰਨ ਨੇ ਇਜਾਜ਼ਤ ਦਿੱਤੀ ਇਕੱਠੇ ਰਹਿਣ ਦੀ। ਤੇ ਅਸੀਂ ਵੀ ਪੁੱਛੀਏ ਕਾਨੂੰਨ ਨੂੰ ਵੀ ਜਿਹੜੇ ਨਿੱਕੇ ਨਿੱਕੇ ਬੱਚੇ ਛੱਡ ਕੇ ਭੱਜੀਆਂ ਜਾਂਦੀਆਂ, ਵੀ ਇਹਨਾਂ ਨੂੰ ਕਿੰਨੀ ਕੁ ਇਹਨਾਂ ਦੀ ਰਾਖੀ ਕਰੋਗੇ ਤੁਸੀਂ ਕਿ ਇਹਨਾਂ ਦੀ ਰਾਖੀ ਕਰੋਗੇ ਬੱਚਿਆਂ ਦੀ?
ਇਹ ਕਹਿੰਦੇ ਵੀ ਕੋਰਟ ਮੈਰਿਜ ਹੋ ਗਈ ਨਾਲੇ ਵਿਆਹ ਤੋਂ ਬਾਅਦ।
ਚਲੋ ਜੀ, ਜੋ ਮਰਜ਼ੀ ਆ, ਸਾਡੇ ਮੱਥੇ ਤਾਂ ਲੱਗੇ ਕੁੜੀ ਇੱਕ ਵਾਰੀ ਵੀ ਕਾਹਦੇ ਦੁੱਖੋਂ ਕਰਾਈ। ਉਹਦਾ ਪਰਿਵਾਰ ਵੀ ਆਇਆ, ਉਹਦੇ ਪੇਕੇ ਵੀ। ਵਿਆਹੇ ਵਰੇ ਜੇ ਕੋਰਟ ਮੈਰਿਜਾਂ ਕਰਾਉਣ ਲੱਗੇ ਤਾਂ ਫਿਰ ਤਾਂ ਪੰਜਾਬ ਦਾ ਬੇੜਾ ਹੀ ਗਰਕ ਜੂਗਾ ਲੋਕਾਂ ਦਾ, ਫਿਰ ਤਾਂ ਕੋਈ ਲੈ ਹੀ ਨਹੀਂ ਗਿਆ, ਫਿਰ ਤਾਂ ਬੀਬੀਆਂ ਜਵਾਕ ਜੰਮ ਜੰਮ ਕੇ ਗਾਂਹ ਜੰਮੀ ਜਾਣਗੀਆਂ, ਗਾਂਹ ਦੀ ਗਾਂਹ ਗਾਂਹ ਜੰਮੀ ਜਾਣਗੀਆਂ। ਫਿਰ ਕੋਈ ਕਾਨੂੰਨ ਤਾਂ ਨਾ ਹੋਇਆ, ਫਿਰ ਤਾਂ ਵਿਆਹੇ ਵਰਿਆਂ ਨੂੰ ਡਰ ਹੀ ਡਰ ਆ। ਇਦੂੰ ਬੈਟਰ ਤਾਂ ਫਿਰ ਵਿਆਹ ਹੀ ਨਾ ਕਰਾਉਣ, ਵੀ ਇਹਨਾਂ ਦਾ ਕੀ ਪਤਾ ਕਦੋਂ ਭੱਜ ਜਾਣ ਇਹ।
ਠੀਕ ਹੈ।
ਸੋ ਇਸ ਕਰਕੇ ਅਸੀਂ ਅੱਜ ਥਾਣੇ ਆਏ ਆ। ਉਹ ਮੈਨੂੰ ਲੱਗਦਾ ਇੱਥੇ ਥਾਣੇ ਆ ਗਈ ਆ ਕੁੜੀ ਭੱਜ ਕੇ ਤੇ ਹਾਂਜੀ, ਉਹ ਕੁੜੀ ਦਾ ਬੱਚਾ ਆ।
ਇਹ ਬੱਚਾ ਉਹ ਕੁੜੀ ਦਾ ਜੀ? ਦੇਖ ਸਕਦੇ ਹੋ ਵੀ ਥਾਣੇ ਚੱਲੇ ਨੇ, ਕੁੜੀ ਕਹਿੰਦੇ ਵੀ ਥਾਣੇ ਬਹਿ ਗਈ ਆ ਕੇ ਜਿਹਦੇ ਕੀ ਬਣਿਆ ਆਪਣਾ ਬੀਬੀ ਜੀ?
ਕਰੋ ਆਪ। ਬਸ ਜੀ ਉਹੀ ਆ, ਉਹ ਲਿਵਿੰਗ ਰਿਲੇਸ਼ਨ ਵਾਲਾ ਦਿਖਾਤਾ ਉਹਨਾਂ ਨੇ ਸਾਨੂੰ।
ਠੀਕ ਹੈ।
ਇਹ ਰਿਲੇਸ਼ਨ ਦੇ ਵਿੱਚ ਰਹਿ ਸਕਦੀ ਆ ਤੇ ਅੱਗੇ ਬਾਕੀ ਕੋਈ ਗੱਲ ਨਹੀਂ, ਜਿੱਦਾਂ ਕਾਰਵਾਈ ਹੋਈ ਆਪਾਂ ਕਰਾਂਗੇ।
ਤੇ
ਹਜੇ ਸਾਡਾ ਤਾਂ ਕੋਈ ਫੈਸਲਾ ਹੋਇਆ ਨਹੀਂ, ਅਸੀਂ ਤਾਂ ਆਪਦੇ ਹਿਸਾਬ ਨਾਲ ਕਰਾਂਗੇ ਫੈਸਲਾ।
ਠੀਕ, ਅੱਗੇ ਪਤਾ?
ਹਾਂਜੀ, ਅੱਗੇ ਪਾਤਾ ਉਹਨਾਂ ਨੇ।
ਠੀਕ ਹੈ।
ਤੇ ਅਸੀਂ ਆਪਦੇ ਆਪਦੇ ਕਾਨੂੰਨ ਮੁਤਾਬਕ ਚੱਲਾਂਗੇ ਹੁਣ।
ਇਹ ਆਪਣਾ ਜਿਹੜੀ ਲੜਕੀ ਹੈ ਲਿਬਰੇਸ਼ਨ ਚ ਜੋ ਤੁਹਾਨੂੰ ਦਿਖਾਇਆ, ਉਹ ਕਿੱਥੇ ਹੈਗੀ?
ਉਹ ਅੰਦਰ ਕਸਟਡੀ 'ਚ ਲਈ ਹੋਈ ਹੈ ਜੀ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ ਪੁਲਿਸ ਨੇ। ਅਸੀਂ ਤਾਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਵੀ 10 ਮਿੰਟ ਸਾਡੇ ਕੋਲੇ ਤਾਂ ਛੱਡੋ ਇਹਨੂੰ, ਅਸੀਂ ਪੁੱਛੀਏ।
ਉਹ ਤਾਂ ਫਿਰ ਸਿਕਿਉਰਿਟੀ ਯਾਨੀ ਕਿ ਕੋਰਟ ਨੇ ਦਿੱਤੀ ਹੋਊ।
ਕੋਰਟ ਨੇ ਦਿੱਤੀ ਆ ਜੀ, ਚਲੋ ਕੋਰਟ ਨੇ।
ਚਲੋ ਇਹਨਾਂ ਦੀ ਵੀ ਫਿਰ ਪੁਲਿਸ ਦੀ ਵੀ ਮਜਬੂਰੀ ਹੋ ਜਾਂਦੀ ਹੈ।
ਮਜਬੂਰੀ ਹੋ ਜਾਂਦੀ ਹੈ, ਚਲੋ ਮਜਬੂਰੀ ਤਾਂ ਹੋ ਜਾਂਦੀ ਹੈ, ਪਰ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ, ਲੱਗ ਨਹੀਂ ਰਿਹਾ ਵੀ ਸਾਡਾ ਇਹ ਪੰਜਾਬ ਆ।
ਨਾਲੇ ਕੇਸ ਨੂੰ ਚੌਂਕੀ
ਸਾਨੂੰ ਤਾਂ ਇਦਾਂ ਇਹ ਜਿਹੜੇ ਕਾਨੂੰਨ ਸੀ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੇ ਸੀਗੇ, ਫੋਰਨ ਕੰਟਰੀਆਂ ਦੇ ਕਾਨੂੰਨ ਅੱਜ ਸਾਡੇ ਪੰਜਾਬ ਦੇ ਵਿੱਚ ਲਾਗੂ ਕਰਕੇ ਸਾਡੇ ਪੰਜਾਬ ਦਾ ਬਹੁਤ ਵੱਡਾ ਘਾਣ ਹੋ ਰਿਹਾ ਏ। ਅਸੀਂ ਪੰਜਾਬ ਦੇ ਵਸਨੀਕ, ਪੰਜਾਬ ਦੇ ਲੋਕਾਂ ਨੂੰ ਕਹਿੰਦੇ ਕਿ ਆਵਾਜ਼ ਉਠਾਓ, ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ। ਇਹ ਕਾਨੂੰਨ ਸਾਡੇ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣੇ ਚਾਹੀਦੇ। ਇਹ ਤਾਂ ਜਿਹੜੇ ਫੋਰਨ ਕੰਟਰੀਆਂ ਦੇ ਕਾਨੂੰਨ ਆ ਸਾਡੇ ਪੰਜਾਬ 'ਚ ਲਾਗੂ ਕਰਕੇ ਬਹੁਤ ਵੱਡਾ ਧੋਖਾ ਹੀ ਹੈ ਪੰਜਾਬ ਦੇ ਨਾਲ। ਤੇ ਬਸ ਮੈਂ ਇੰਨੀ ਗੱਲ ਹੀ ਕਹੂੰਗੀ, ਮਨ ਬਹੁਤ ਜ਼ਿਆਦਾ ਦੁਖੀ ਹੋਇਆ ਸਾਡਾ ਇਹ ਚੀਜ਼ ਨੂੰ ਦੇਖ ਕੇ। ਬੱਚਾ ਭੋਰਾ ਰੋਂਦਾ ਦੇਖ ਅਸੀਂ ਬਰਦਾਸ਼ਤ ਨਹੀਂ ਕਰ, ਸਾਨੂੰ ਘਬਰਾਹਟ ਹੋ ਰਹੀ ਹੈ ਬੱਚੇ ਨੂੰ ਦੇਖ ਕੇ, ਪਰ ਉਹ ਮਾਂ ਟਸ ਤੋਂ ਮਸ ਨਹੀਂ ਹੋਈਗੀ।
ਮਾਂ ਨੂੰ ਕਿਹਾ ਨਹੀਂ ਵੀ ਬੱਚਾ ਤੇਰਾ ਰੋ ਰਿਹਾ?
ਅਸੀਂ ਬਿਲਕੁਲ ਕਿਹਾ ਜੀ, ਉਹ ਕਹਿੰਦੀ ਮੈਂ ਬੰਦੇ ਨੂੰ ਛੱਡ ਨਹੀਂ ਸਕਦੀ ਕਿ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਨਾ ਇਹ ਵਿਆਹ ਕਰਾਉਣ ਤੋਂ ਬਾਅਦ ਵੀ ਦੇਖ ਸਕਦੇ ਹੋ ਵੀ ਫੇਰ ਲਿਬਰੇਸ਼ਨ ਚ।
ਉਹ ਤਾਂ ਜੀ ਬਾਬਦੀਆਂ।
ਅੱਛਾ, ਕੋਰਟ ਨੇ ਤਾਂ ਕਹੀ ਰੱਖਿਆ ਵੀ ਰਹਿ ਸਕਦੀ ਹੈ, ਦੇਖੋ ਪਹਿਲਾਂ ਵੀ ਰਹਿ ਰਹੀਆਂ ਨੇ ਬਹੁਤ।
ਗੱਲ ਤਾਂ ਸਾਰੀ ਉਹੀ ਆ ਨਾ ਜੀ, ਕੋਟਾਂ ਕੂਟਾਂ ਦੇ ਹੀ ਸਾਰਾ ਕੰਮ ਖਰਾਬ ਕੀਤੇ ਹੋਏ ਆ ਨਾ। ਗੱਲ ਤਾਂ ਕਾਨੂੰਨ ਸਾਡਾ ਗਲਤ ਆ। ਸਾਡੀਆਂ ਸਰਕਾਰਾਂ, ਸਾਡੀਆਂ ਸੈਂਟਰ ਸਰਕਾਰਾਂ ਇਹ ਖੇਸਵਾ ਮਿੱਟੀ ਸਾਡੇ ਪੰਜਾਬ ਦੇ ਸਿਰ 'ਚ ਇਹ ਪਾ ਰਹੀਆਂ ਆ। ਅਸੀਂ ਤਾਂ ਸਿੱਧਾ ਕਵਾਂਗੇ ਵੀ ਇਹਨਾਂ ਨੇ ਇੰਨੀ ਛੂਟ ਦੇਤੀ ਆ, ਵਸਦੇ ਘਰ ਉੱਜੜ ਰਹੇ ਆ। ਹੁਣ ਭੋਰਾ ਕ ਬੱਚਾ ਆ, ਉਹ ਵਿਚਾਰਾ ਹਾੜੇ ਕੱਢ ਰਿਹਾ ਵੀ ਚਲੋ ਜੇ ਗਲਤੀ ਵੀ ਹੋ ਗਈ ਤੇ ਭਾਈ ਤੂੰ ਆਪਣੇ ਘਰ ਵਾਪਸ ਆ ਜਾ। ਚਲੋ ਗਲਤੀਆਂ ਸਾਰੀਆਂ ਭੁਲਾ ਕੇ ਕੁੜੀ ਦਾ ਪਰਿਵਾਰ ਆਇਆ, ਉਹਦੀਆਂ ਗਾਂਹ ਭੈਣਾਂ ਆਈਆਂ, ਪਰਿਵਾਰ ਉਹਦਾ ਮੁੰਡੇ ਦੇ ਨਾਲ ਸਹੁਰਾ ਪਰਿਵਾਰ ਖੜਿਆ। ਪਰ ਇਹ ਗੱਲ ਦਾ ਬਹੁਤ ਜ਼ਿਆਦਾ ਦੁੱਖ ਲੱਗਿਆ, ਧੀਆਂ ਨੂੰ ਅਸੀਂ ਜੰਮਦੇ ਆ, ਪਾਲਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ, ਬਾਅਦ ਦੇ ਵਿੱਚ ਇਹ ਪਤਾ ਹੀ ਨਹੀਂ ਇਹਨਾਂ ਦਾ ਕਿੰਨਾਂ ਦੀਆਂ ਹੋ ਕੇ ਬਹਿ ਜਾਂਦੀਆਂ, ਤਾਂ ਮਾਂ ਪਿਓ ਹੀ ਭੁੱਲ ਗਈ। ਉਹ ਤਾਂ ਆਪਣੇ ਮਾਂ ਪਿਓ ਨੂੰ ਵੀ ਗਲਤ ਕਹਿ ਰਹੀ ਆ ਵੀ ਮੇਰਾ ਉਹ ਕਹਿੰਦੀ ਵੀ ਮੇਰਾ ਮਾਂ ਪਿਓ ਵੀ ਗਲਤ ਆ, ਮੇਰੇ ਮਾਂ ਪਿਓ ਨੇ ਸਾਥ ਨਹੀਂ ਦਿੱਤਾ ਇਹ ਕੰਮ ਦੇ ਵਿੱਚ ਮੇਰਾ।
ਕੀ ਕਹਿੰਦੀ ਹੈ? ਅੱਛਾ।
ਚਲੋ ਬਹੁਤ ਬੁਰਾ ਲੱਗਿਆ ਸਾਨੂੰ ਤੇ ਅਸੀਂ ਗੁਰੂ ਦੇ ਸਿੰਘ ਆ, ਅਸੀਂ ਉਹ ਸ਼ਬਦ ਬੋਲ ਨਹੀਂ ਸਕਦੇ ਨਾ ਅਸੀਂ ਬਸ ਅਸੀਂ ਕੁਛ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।